92 MLA ਵਿੱਚੇ ਭਗਵੰਤ ਮਾਨ ਉਹਨਾਂ ਨੇ ਆਹ ਦਿੱਤੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਹਰਿਆਣਾ ਪੁਲਿਸ ਵਾਲੇ ਸਾਡੇ ਉੱਪਰ ਆਂਸੂ ਗੋਲੇ ਸੁੱਟ ਰਹੇ ਆ, ਜਿਹੜੇ ਅਸੀਂ ਉਹਨਾਂ ਦੇ ਫੜ ਕੇ ਸੰਭਾਲ ਕੇ ਰੱਖ ਰਹੇ ਆ ਕਿ ਇਹ ਜਦੋਂ ਸਾਡੇ ਪਿੰਡਾਂ 'ਚ ਆਉਣਗੇ, ਇਹਨਾਂ ਨੂੰ ਦੱਸਾਂਗੇ ਕਿ ਇਹ ਤੁਹਾਡੀ ਦੇਣ ਹੈ 92ਆਂ ਦੀ, ਜੋ ਸਾਡੇ ਉੱਪਰ ਆ ਰਹੇ ਆ ਤੇ ਅਸੀਂ ਇਹਨਾਂ ਨੂੰ ਝੱਲ ਰਹੇ ਹਾਂ।
ਐਸੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਦੇਸ਼ ਦੀ ਰਾਜਧਾਨੀ ਤੱਕ ਜਾ ਕੇ ਪਹੁੰਚਾਉਣੀ ਚਾਹੁੰਦੇ ਹੋ? ਬੈਠ ਕੇ ਟੇਬਲ ਟਾਕ ਕਰ ਸਕਦੇ ਹੋ ਆਪਣੇ, ਤੁਹਾਡੇ ਮੰਤਰੀ ਨੇ, ਕੇਂਦਰੀ ਖੇਤੀਬਾੜੀ ਮੰਤਰੀ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿੱਚ ਵਿਚੋਲਾ ਬਣ ਕੇ ਤੁਹਾਡੀ ਗੱਲਬਾਤ ਕਰਵਾ ਸਕਦੇ।
ਪਰ ਟੇਬਲ ਤੱਕ ਉਹਨਾਂ ਨੂੰ ਲਿਆਵੇ ਕੌਣ?
ਭਗਵੰਤ ਮਾਨ ਸਾਹਿਬ ਤੁਹਾਡਾ ਸਹਿਯੋਗ ਨਹੀਂ ਕਰਦੇ ਕੇਂਦਰੀ ਮੰਤਰੀਆਂ ਨਾਲ ਮਿਲਾਉਣ 'ਚ?
ਭਗਵੰਤ ਮਾਨ ਸਾਹਿਬ ਨੇ ਲਿਆਂਦਾ ਸੀਗਾ ਪਹਿਲਾਂ, ਉਹਨਾਂ ਨੇ ਕੀ ਹੱਲ ਨਿਕਲਿਆ ਉਹਦਾ?
ਆ ਬਾਪੂ ਜੀ ਹੁਣੀ ਸਾਡੇ ਵੱਡੇ ਕਹਿੰਦੇ ਹੁੰਦੇ ਆ, ਪੁੱਤ ਵਿਆਹਿਆ ਤੇ ਗਿਆ, ਉਹਦੇ ਤੇ ਸਹੁਰੇ ਹਰਿਆਣੇ ਬਣ ਗਏ, ਉਹਨੇ ਤੇ ਪਰਸੋਂ ਉੱਥੇ ਜਾ ਕੇ ਬਚ ਜਾਣਾ, ਆਹਾਂ ਕਿੱਥੇ ਬਚਣਾ ਜੀ? ਅਸੀਂ ਤੇ ਆਪਣਾ ਪੰਜਾਬ ਬਚਾਉਣਾ ਨਾ।
ਉਹ ਕੇਂਦਰ ਦੇ ਚਮਚੇ ਹੈਗੇ ਆ ਉਹ ਭਗਵੰਤ ਮਾਨ।
ਉਹ ਕਹਿੰਦੇ ਅਸੀਂ ਤਾਂ ਪੰਜਾਬ ਹਿਤੈਸ਼ੀ ਆ, ਪੰਜਾਬ ਦੀ ਗੱਲ ਕਰਦੇ ਆ।
ਬਿਲਕੁਲ ਨਹੀਂ ਕਰ ਰਹੇ ਹੈਗੇ, ਉਹ ਸਾਰਾ ਨਾਟਕ ਕਰ ਰਹੇ ਆ। ਉਹ ਮੈਂ ਕਹਿੰਦਾ ਪੰਜਾਬ ਦਾ ਪੁੱਤ ਨਹੀਂ, ਪੰਜਾਬ ਦਾ ਉਹ ਅੱਜ ਕੱਲ੍ਹ ਵਿਰੋਧੀ ਹੈਗਾ।
ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਪੰਜਾਬ ਦਾ ਪੁੱਤ ਆ, ਮੈਂ ਪੰਜਾਬ ਦੀ ਕਿਸਾਨੀ ਦੀ ਗੱਲ ਕਰਦਾ ਜੀ।
ਸਾਰਾ ਅਮਲ ਉਹਦਾ ਜਿੰਨਾ ਜਦ ਤੋਂ 2.5 ਸਾਲ ਦਾ ਬਣਿਆ, ਸਾਰੇ ਦਾ ਸਾਰਾ ਅਮਲ ਉਹਦਾ ਲੋਕ ਵਿਰੋਧੀ ਆ ਰਿਹਾ।
92 MLA ਜਿਤਾਏ, ਕੋਈ ਵੀ ਨਹੀਂ ਤੁਹਾਡੇ ਹੱਕ 'ਚ ਬੋਲਿਆ ਜੀ।
ਉਹ ਤਾਂ ਜੀ ਗਲਤੀ ਹੋ ਗਈ।
ਜਦੋਂ ਅਥਰੂ ਗੈਸ ਦੇ ਗੋਲੇ ਡਿੱਗਦੇ ਆ, ਭਗਵੰਤ ਮਾਨ ਦੀ ਯਾਦ ਆਉਂਦੀ ਵੀ ਉਹੀ ਸਾਡੇ ਹੱਕ 'ਚ ਕਿਤੇ ਬੋਲ ਪੈਣਾ।
ਬਿਲਕੁਲ, ਸਾਨੂੰ ਕਿਸੇ ਦੀ ਯਾਦ ਹੀ ਨਹੀਂ ਆਉਂਦੀ, ਸਾਨੂੰ ਪਤਾ ਵੀ ਸਾਡੇ ਮਗਰ ਖੜਨ ਵਾਲਾ ਹੈ ਹੀ ਨਹੀਂ ਕੋਈ।
5 ਮਿੰਟਾਂ 'ਚ MSP ਦਾਂਗੇ, ਉਹ ਚੁਟਕੀ ਵਾਲੀ ਭੈਣ ਤੇ ਸਾਨੂੰ ਹੁਣ ਲੱਭਦੀ ਨਹੀਂ, ਮੇਰਾ ਖਿਆਲ ਹੈ ਉਹ ਇਹਨਾਂ ਪਾਰਟੀ 'ਚੋਂ ਹੀ ਲਾਂਭੇ ਕਰ ਛੱਡੀ ਹੈ।
ਤੇ ਰਾਜਧਾਨੀ ਨਾ ਤਾਂ ਕਿਸੇ MLA ਦੀ ਹੁੰਦੀ, ਨਾ ਪ੍ਰਧਾਨ ਮੰਤਰੀ, ਨਾ ਮੁੱਖ ਮੰਤਰੀ, ਰਾਜਧਾਨੀ ਆਮ ਲੋਕਾਂ ਦੀ ਹੁੰਦੀ ਆ। ਸੋ ਸਾਨੂੰ ਤੁਰ ਕੇ ਪੈਦਲ ਵੀ ਆਪਣੀ ਰਾਜਧਾਨੀ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ।
ਹੁਣ ਵੀ ਸਾਨੂੰ ਕੋਈ ਸ਼ੌਂਕ ਨਹੀਂ ਉਹਨਾਂ ਨੂੰ ਬਹਿ ਕੇ ਚਾਹ ਪੀਣ ਦਾ ਜਾਂ ਫੋਟੋ ਖਿਚਾਉਣ ਦਾ। ਉੱਥੇ ਐਲਾਨ ਕਰ ਦੇਣ ਵੀ ਹਾਂ ਭਾਈ ਦਿੰਨੇ MSP, guarantee ਕਾਨੂੰਨ ਬਣਾਉਣੇ ਆ, ਮੰਡੀ ਪ੍ਰਬੰਧ ਸਹੀ ਕਰਾਂਗੇ, ਹਰੇਕ ਸਟੇਟ ਦੇ ਵਿੱਚ ਖਰੀਦ ਦੀ ਗਰੰਟੀ ਹੋਊਗੀ। ਅਸੀਂ ਉਦੋਂ ਟਰੈਕਟਰਾਂ ਨੂੰ ਸੈਲਫ ਮਾਰਾਂਗੇ, ਅਸੀਂ ਪਿੰਡ ਜਾ ਕੇ ਆਪਦੇ ਮੇਲੇ ਮੂਲੇ ਵੇਖਾਂਗੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੁਸੀਂ ਲੋਕ ਆਵਾਜ਼ ਟੀਵੀ ਦੇਖ ਰਹੇ ਹੋ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅਸੀਂ ਇਸ ਸਮੇਂ ਸ਼ੰਭੂ ਬਾਰਡਰ ਤੇ ਪਹੁੰਚੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਦਿੱਲੀ ਕੂਚ ਕਰਨਗੇ। ਖਾਸ ਤੌਰ ਤੇ ਕਿਸਾਨ ਟਰੈਕਟਰ, ਟਰਾਲੀਆਂ ਜਾਂ ਹੋਰ ਮਸ਼ੀਨਰੀ ਸ਼ੰਭੂ ਬਾਰਡਰ ਤੇ ਛੱਡ ਕੇ ਪੈਦਲ ਦਿੱਲੀ ਵੱਲ ਨੂੰ ਵਾਇਆ ਹਰਿਆਣਾ ਹੋ ਕੇ ਕੂਚ ਕਰਨਗੇ। ਤਾਂ ਕੀ ਪਲੈਨਿੰਗ ਕੀਤੀ ਗਈ ਹੈ, ਕਿਸ ਤਰੀਕੇ ਦੇ ਨਾਲ ਕਿਸਾਨ ਅੱਜ ਦਿੱਲੀ ਕੂਚ ਕਰਨਗੇ? ਤਾਂ ਸਾਡੇ ਨਾਲ ਕਿਸਾਨ ਆਗੂ ਸਾਹਿਬਾਨ ਨੇ ਜਾਂ ਹੋਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਕਿਸਾਨ ਇਕੱਠੇ ਹੋਏ ਨੇ, ਇਹਨਾਂ ਤੋਂ ਹੀ ਜਾਣਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਸ਼ੁਰੂਆਤ ਹੋ ਚੁੱਕੀ ਹੈ। ਜਿਵੇਂ ਤੁਸੀਂ ਸ਼ੁੱਕਰਵਾਰ ਨੂੰ ਵੀ ਜਾਣਾ ਸੀਗਾ, ਕਿਸਾਨਾਂ ਨੇ ਪੈਦਲ ਦਿੱਲੀ ਕੂਚ ਕਰਨਾ ਸੀਗਾ ਵਾਇਆ ਹਰਿਆਣਾ ਹੋ ਕੇ, ਤਾਂ ਅੱਜ ਕਿਸ ਤਰੀਕੇ ਦੀ ਤੁਹਾਡੇ ਵੱਲੋਂ ਤਿਆਰੀ ਕੀਤੀ ਗਈ ਹੈ ਜੀ?
ਦੇਖੋ, ਤਿਆਰੀ ਜਿਸ ਤਰ੍ਹਾਂ ਸਾਡਾ ਪਹਿਲਾਂ ਪ੍ਰੋਗਰਾਮ ਸੀਗਾ, ਅਸੀਂ ਅਨਾਉਂਸ ਕੀਤਾ ਸੀ ਕਿ ਸਾਡੇ ਜਥੇ ਬਾਰ-ਬਾਰ ਜਾਣਗੇ, ਜੇ ਅੱਗੇ ਲੰਘਣ ਦਿੰਦੇ ਆ, ਤੇ ਅਸੀਂ ਉਹ ਪੁਆਇੰਟ ਵੀ ਦੱਸੇ ਸੀਗੇ ਵੀ ਪਹਿਲੇ ਦਿਨ ਅਸੀਂ ਅੰਬਾਲੇ ਰੁਕਾਂਗੇ, ਅਗਲੇ ਦਿਨ ਕਿੱਥੇ, ਉਸ ਤੋਂ ਅੱਗੇ ਸਾਰੇ ਅਸੀਂ ਪੁਆਇੰਟ ਦਿੱਤੇ ਸੀ। ਪਰ ਸਰਕਾਰ ਨੇ ਜਿਸ ਤਰ੍ਹਾਂ ਦੀ ਬਰਬਰਤਾਪੂਰਨ ਤਰੀਕੇ ਨਾਲ ਪਹਿਲੇ ਦਿਨ ਸਾਡੇ ਬੰਦਿਆਂ ਦੇ ਉੱਤੇ ਹਮਲਾ ਕੀਤਾ, ਸ਼ੈਲਿੰਗ ਕੀਤੀ, ਅੱਖਾਂ 'ਚ ਸਪਰੇਅ ਪਾਈ ਆ, ਉਹਦੇ ਤੋਂ ਇੱਕ ਗੱਲ ਸਾਫ਼ ਹੋ ਗਈ ਵੀ ਜਿਹੜਾ ਸਾਨੂੰ ਕਹਿ ਰਹੇ ਸੀਗੇ ਵੀ ਟਰਾਲੀਆਂ ਛੱਡ ਕੇ ਆਜੋ, ਲੰਘ ਜਾਓਗੇ, ਅਸੀਂ ਲੰਘਣ ਦੇ ਦਿਆਂਗੇ, ਦਿੱਲੀ ਜਾਣ ਦੇ ਦਿਆਂਗੇ, ਉਹ ਗੱਲ ਸਮਾਪਤ ਹੋ ਗਈ, ਸਰਕਾਰ ਨੰਗੀ ਹੋ ਗਈ। ਸੋ ਉਸੇ ਤਰ੍ਹਾਂ ਹੀ ਅੱਜ ਵੀ ਜਿਹੜਾ ਦੂਸਰਾ ਜਥਾ ਵਾ, ਅਸੀਂ ਇੱਕ ਦਿਨ ਦਾ ਸੰਨ ਪਾ ਕੇ ਅੱਜ ਸਾਡਾ ਦੂਸਰਾ ਜਥਾ ਚੱਲਿਆ, ਉਸੇ ਤਰੀਕੇ ਨਾਲ ਪੂਰੇ ਜਾਬਤੇ ਵਿੱਚ ਖਾਲੀ ਹੱਥ ਜਾਊਗਾ, 101 ਦੀ ਗਿਣਤੀ ਹੋਊਗੀ, ਅਸੀਂ ਉਸੇ ਤਰ੍ਹਾਂ ਅੱਗੇ ਵਧਾਂਗੇ। ਕਿਉਂਕਿ ਉਹ ਕੀ ਕਰਦੇ ਆ ਤਾਂ ਉਹਨਾਂ ਤੇ ਆ, ਸਾਡਾ ਕੰਮ ਆ ਜਿਹੜਾ ਅਸੀਂ ਆਪਦੇ ਮੂੰਹੋਂ ਗੱਲ ਕਹੀ ਆ, ਅਸੀਂ ਉਹ ਪੂਰੀ ਕਰਨੀ। ਸੋ ਉਸੇ ਪੂਰੇ ਜਾਬਤੇ ਨਾਲ ਸ਼ਾਂਤਮਈ ਤਰੀਕੇ ਨਾਲ ਅੱਜ ਜਾਵਾਂਗੇ ਅੱਗੇ।
ਅੱਛਾ, ਕਿੰਨੇ ਕਿਸਾਨ ਦਿੱਲੀ ਕੂਚ ਕਰਨਗੇ ਸ਼ੰਭੂ ਤੋਂ ਅੱਜ ਵਾਇਆ ਹਰਿਆਣਾ ਹੋ ਕੇ ਪੈਦਲ, ਕਿੰਨੇ ਕਿਸਾਨ ਜਾਣਗੇ?
101 ਦਾ ਜਥਾ ਸਾਡਾ ਪਹਿਲਾ ਸੀ, 101 ਦਾ ਜਥਾ ਹੀ ਅੱਜ ਜਾਊਗਾ।
ਅੱਛਾ, 101 ਕਿਸਾਨ ਪੈਦਲ ਜਾਣਗੇ ਇੱਥੋਂ। ਤਾਂ ਪਹਿਲਾਂ ਜਿਵੇਂ ਤੁਸੀਂ ਸ਼ੁੱਕਰਵਾਰ ਵੀ ਦਿੱਲੀ ਜਾਣ ਦੀ ਕੋਸ਼ਿਸ਼ ਕੀਤੀ, ਤੁਹਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਕਿੰਨੀ ਕੁ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਸੀਗੇ ਉੱਥੇ ਪਹੁੰਚੇ ਸੀਗੇ, ਜਾਂ ਸ਼ੰਭੂ ਬਾਰਡਰ ਕ੍ਰਾਸ ਕਰਨ ਲਈ ਕਿੰਨੀ ਗਿਣਤੀ ਦੇ ਵਿੱਚ ਉੱਥੇ ਕਿਸਾਨ ਜਾਣਾ ਚਾਹੁੰਦੇ ਸੀਗੇ ਦਿੱਲੀ?
ਦੇਖੋ, ਜਾਣਾ ਚਾਹਣ ਵਾਲੀ ਗੱਲ ਤਾਂ ਇਹ ਸਾਰੇ ਹੀ ਜਾਣਾ ਚਾਹੁੰਦੇ ਆ, ਰੌਲਾ ਤਾਂ ਇਹ ਆ ਵੀ ਆਪਾਂ ਤੈਅ ਕੀ ਕੀਤਾ, ਤੈਅ 101 ਬੰਦੇ ਦਾ ਕੀਤਾ।
101 ਕਿਉਂ? 101 ਦੀ ਕੀ ਖਾਸੀਅਤ ਹੈ? ਜੇ 101 ਦਾ ਕਿਉਂ ਜਥਾ ਜਾਊਗਾ ਜੀ?
ਨਹੀਂ ਦੇਖੋ, ਉਹ ਐਂ ਸੀਗਾ, ਪਹਿਲਾਂ ਸੋਚਦੇ 51 ਭੇਜ ਦਈਏ, ਫਿਰ ਇਹ ਸੋਚਦੇ ਸੀਗੇ ਵੀ ਯਾਰ ਥੋੜ੍ਹਾ ਵੱਡਾ ਕਰ ਲਈਏ ਜਥਾ। ਉਹ ਕੋਈ ਖਾਸ ਐਡੀ ਗੱਲ ਨਹੀਂ ਕਿ ਵੀ 51 ਨਹੀਂ ਭੇਜਣੇ, 101 ਨਹੀਂ। ਹੋ ਸਕਦਾ ਆਉਣ ਵਾਲੀਆਂ ਸਥਿਤੀਆਂ 'ਚ ਸਾਨੂੰ ਇਹ ਜਥਾ ਵਧਾਉਣਾ ਵੀ ਪੈ ਸਕਦਾ ਵਾ, ਘਟਾਉਣਾ ਵੀ ਪੈ ਸਕਦਾ ਵਾ। ਇਹ ਤਾਂ ਜਥੇਬੰਦੀਆਂ ਜਦੋਂ ਬੈਠ ਕੇ ਫੈਸਲਾ ਕਰਦੀਆਂ ਵਾ, 101 ਤੇ ਸਹਿਮਤੀ ਬਣ ਗਈ ਵੀ ਯਾਰ ਆਪਾਂ 101 ਬੰਦਾ ਭੇਜ ਦਈਏ, ਵੀ 50 ਬੰਦੇ ਜ਼ਿਆਦਾ ਘੱਟ ਲੱਗਦੇ ਆ, ਵੀ 50 ਬੰਦੇ ਥੋੜ੍ਹੇ ਲੱਗਦੇ ਜ਼ਿਆਦੇ, ਵੀ 101 ਤਾਂ ਭੇਜੀਏ, ਪਰ 101 ਹਜੇ ਤੱਕ ਭੇਜ ਰਹੇ ਆ।
ਅੱਛਾ, ਆਪਾਂ ਰੂਟ ਦੀ ਗੱਲ ਕਰਦੇ ਹਾਂ, ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਚਰਚਾਵਾਂ ਹੋ ਰਹੀਆਂ ਨੇ ਵੀ ਭਾਈ ਸ਼ੰਭੂ ਬਾਰਡਰ ਤੋਂ ਹੀ ਕਿਉਂ ਕਿਸਾਨ ਪੈਦਲ ਜਾਣਾ ਚਾਹੁੰਦੇ ਆ, ਜੇ ਦਿੱਲੀ ਆਪਣੀ ਦੇਸ਼ ਦੀ ਰਾਜਧਾਨੀ ਤੱਕ ਪਹੁੰਚਣਾ ਚਾਹੁੰਦੇ ਆ ਹੋਰ ਰਸਤੇ ਵੀ ਅਪਣਾ ਸਕਦੇ ਆ, ਜਿਹੜੇ ਅਥਰੂ ਗੈਸ ਵਾਲੀਆਂ ਜਿਹੜੀਆਂ ਮਾਰਾਂ ਝੱਲਣੀਆਂ, ਇਹ ਫਿਰ ਕਿਉਂ ਤੁਸੀਂ ਅਪਣਾ ਰਹੇ ਹੋ, ਵੀ ਹੋਰ ਕਿਸੇ ਰਸਤੇ ਰਾਹੀਂ ਵੀ ਜਾ ਸਕਦੇ ਹੋ?
ਦੇਖੋ, ਅਸੀਂ ਤਾਂ ਚਲੇ ਜਾਵਾਂਗੇ, ਤੁਸੀਂ ਇਹ ਲੋਕਾਂ ਨੂੰ ਪੁੱਛ ਲਓ ਵੀ ਸਾਰੇ ਰਾਹ ਬੰਦ ਕਰਾਉਣੇ ਆ। ਤੁਹਾਨੂੰ ਵੀ ਪਤਾ ਵਾ ਅਸੀਂ ਕਿਸੇ ਵੀ ਰਾਹ ਤੇ ਜਾਣ ਲੱਗੇ ਉਹਨਾਂ ਨੇ ਚੱਕ ਕੇ ਉੱਥੇ ਬੈਰੀਕੇਡ ਲਾ ਦੇਣੇ ਆ। ਹਜੇ ਤਾਂ ਜਨਤਾ ਚੱਲ ਕੁਛ ਇੱਧਰ ਦੀ ਲਾਲੜੂ ਵੱਲ ਦੀ ਲੰਘ ਰਹੀ ਆ, ਕੁਛ ਇਸ ਪਾਸੇ ਦੀ ਲੰਘ ਜਾਂਦੀ ਹੈ ਜਨਤਾ, ਹੈਂ, ਕਿਵੇਂ ਨਾ ਕਿਵੇਂ ਟਾਈਮ ਪਾਸ ਕਰ ਰਹੇ ਆ। ਅਸੀਂ ਅੱਜ ਐਲਾਨ ਕਰ ਦਿੰਦੇ ਆ ਵੀ ਅਸੀਂ ਹੋਰਨਾਂ ਰਸਤਿਆਂ ਦੀ ਵਰਤੋਂ ਵੀ ਕਰਾਂਗੇ, ਉਹ ਚੱਕ ਕੇ ਕੰਕਰੀਟ ਸਾਰੇ ਰਸਤਿਆਂ ਤੇ ਪਾ ਦੇਣਗੇ ਤੇ ਸਾਡੀ ਜਿਹੜੀ ਪਬਲਿਕ, ਜਿਹੜੀ ਆਮ ਜਨਤਾ, ਜਿਹੜੇ ਸਾਡੇ ਭਰਾ ਹੀ ਆ, ਕਿਸੇ ਨੇ ਏਅਰਪੋਰਟ ਜਾਣਾ ਹੁੰਦਾ ਕਿਸੇ ਨੇ, ਉਹ ਕਿੱਧਰ ਦੀ ਕੀ ਕਰਨਗੇ? ਕਿਉਂਕਿ ਉਹਨਾਂ ਨੂੰ ਤਾਂ ਕੋਈ ਮਤਲਬ ਨਹੀਂਗਾ। ਉਹ ਤਾਂ ਇਸ ਚੀਜ਼ ਨੂੰ ਵਰਤ ਕੇ ਕਿਸਾਨਾਂ ਦੇ ਖਿਲਾਫ ਆਮ ਜਨਤਾ ਨੂੰ ਖੜਾ ਕਰਨਾ ਚਾਹੁੰਦੇ ਆ। ਹੁਣ ਇਹ ਜਾਣਾ ਹੀ ਆ, ਜਦੋਂ ਇਹਨਾਂ ਨੇ ਸੁਪਰੀਮ ਕੋਰਟ ਨੇ ਕਹਿਤਾ ਇਹਨਾਂ ਦੇ ਨੇ ਬਈ ਆ ਜਾਓ, ਇਹਨਾਂ ਦੇ ਸਾਰੇ ਮੰਤਰੀਆਂ ਨੇ ਕਹਿਤਾ।
ਅੱਛਾ, ਮਾਨਯੋਗ ਸੁਪਰੀਮ ਕੋਰਟ ਨੇ ਕਹਿ ਤਾ ਵੀ ਤੁਸੀਂ ਪੈਦਲ ਆ ਸਕਦੇ ਹੋ।
ਬਿਲਕੁਲ, ਜਦੋਂ ਇੱਥੇ ਸੁਣਵਾਈ ਦੀ ਇਸੇ ਪਟੀਸ਼ਨ ਤੇ ਰੋਡ ਖਾਲੀ ਕਰਾਉਣ ਵਾਲੇ ਪਟੀਸ਼ਨ ਦੀ ਸੁਣਵਾਈ ਹੋਈ ਆ, ਉਹਦੇ ਵਿੱਚ ਸੁਪਰੀਮ ਕੋਰਟ ਨੇ ਪੁੱਛਿਆ ਵੀ ਤੁਸੀਂ ਕਿਸਾਨਾਂ ਨੂੰ ਆਉਣ ਕਿਉਂ ਨਹੀਂ ਦਿੰਦੇ? ਇਹਨਾਂ ਨੇ ਕਿਹਾ ਵੀ ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਆ, ਜੀਸੀਬੀ ਮਸ਼ੀਨਾਂ ਲੈ ਕੇ ਆਉਂਦੇ ਆ, ਇਹ ਹਮਲਾਵਰ ਹੋ ਕੇ ਆਉਂਦੇ ਆ, ਇਹ ਜਿਵੇਂ ਹਮਲਾ ਕਰਨ ਜਾਂਦਾ ਕੋਈ ਉਵੇਂ ਆਉਂਦੇ ਆ। ਇਹ ਸ਼ਾਂਤਮਈ ਪੈਦਲ ਤਰੀਕੇ ਨਾਲ ਆ ਜਾਣ, ਸਾਨੂੰ ਕੋਈ ਡਿੱਕਾ ਨਹੀਂ।
ਹੁਣ ਪੈਦਲ ਵੀ ਨਹੀਂ ਜਾਣ ਦਿੰਦੇ ਤੁਹਾਨੂੰ?
ਹੁਣ ਪੈਦਲ ਵੀ ਨਹੀਂ ਜਾਣ ਦਿੰਦੇ। ਅਸਲ ਵਿੱਚ ਜਾਣ ਤਾਂ ਕਾਹਦਾ ਦੇਣਾ ਸੀਗਾ, ਰੌਲਾ ਤਾਂ ਇਹ ਸੀਗਾ ਵੀ ਕਿਸਾਨਾਂ ਨੂੰ ਪੂਰੇ ਦੇਸ਼ ਚੋਂ ਨਖੇੜਿਆ ਕਿਵੇਂ ਜਾਵੇ, ਇਹਨਾਂ ਨੂੰ ਅੱਤਵਾਦੀ ਵੱਖਵਾਦੀ ਘੋਸ਼ਿਤ ਕਿਵੇਂ ਕੀਤਾ ਜਾਵੇ, ਇਹਨਾਂ ਤੇ ਟੈਗ ਕਿਵੇਂ ਲਾਇਆ ਜਾਵੇ ਵੀ ਇਹ ਤਾਂ ਹੁੜਦੰਗਬਾਜ਼ ਆ, ਇਹ ਹੱਲਾ ਗੁੱਲਾ ਕਰਨ ਵਾਲੇ ਆ।
ਵੀ ਇਹੋ ਜਿਹਾ ਲੇਬਲ ਲਾਉਣ ਦੀ ਕੋਸ਼ਿਸ਼ ਕੀਤੀ ਗਈ ਜਿਹੜੀ ਸ਼ੁੱਕਰਵਾਰ ਨੂੰ ਟੁੱਟ ਗਈ। ਪਿਛਲੇ ਲੰਘੇ ਦਿਨੇ ਜਿਹੜੇ 6 ਤਰੀਕ ਨੂੰ ਆਪਾਂ ਜਥਾ ਗਿਆ ਜਿਹੜਾ, ਉਹਨੇ ਇਹ ਗੱਲ ਬਿਲਕੁਲ ਤੋੜਤੀ।
ਅੱਛਾ, ਕਿੰਨੇ ਕੁ ਕਿਸਾਨ ਭਰਾ ਆਪਣੇ ਜਿਹੜੇ ਫੱਟੜ ਹੋਏ ਨੇ ਜਾਂ ਕਿੰਨੇ ਕੁ ਕਿਸਾਨ ਜ਼ਖਮੀ ਹੋਏ ਸੀਗੇ ਸ਼ੁੱਕਰਵਾਰ ਨੂੰ?
16 ਦੇ ਕਰੀਬ ਸਾਡੇ ਬੰਦੇ ਜ਼ਖਮੀ ਹੋਏ ਸੀਗੇ, ਜਿਹਦੇ ਵਿੱਚ BKU ਕ੍ਰਾਂਤੀਕਾਰੀ ਦੇ ਚੇਅਰਮੈਨ ਸਰਜੀਤ ਸਿੰਘ ਫੂਲ ਵੀ ਸ਼ਾਮਲ ਸੀਗੇ। ਦੋ ਬੰਦੇ ਸਾਡੇ ਵੱਧ ਜ਼ਖਮੀ ਹੋਏ ਆ ਜਿਹੜੇ ਪਟਿਆਲੇ ਰੈਫਰ ਕੀਤੇ ਗਏ ਆ। ਬਾਕੀ ਜਿਹੜੇ 14 ਬੰਦੇ ਆ ਉਹਨਾਂ ਦੇ ਸੱਟਾਂ ਠੀਕ ਸੀਗੀਆਂ। ਫੂਲ ਸਾਹਿਬ ਦੇ ਕੁਛ ਅੱਜ ਸ਼ਾਇਦ ਛੁੱਟੀ ਮਿਲ ਜੂਗੀ ਤੇ ਬਾਕੀ ਵੀ ਬੰਦੇ ਹੌਲੀ ਹੌਲੀ ਵਾਪਸ ਆ ਰਹੇ ਆ, ਰਿਕਵਰੀ ਹੋ ਰਹੀ ਹੈ ਉਹਨਾਂ ਦੀ।
ਅੱਛਾ ਬਾਈ ਜੀ, ਆਪਣੀ ਦੇਸ਼ ਦੀ ਰਾਜਧਾਨੀ ਤੱਕ ਤੁਹਾਨੂੰ ਪੈਦਲ ਵੀ ਨਹੀਂ ਜਾਣ ਦਿੰਦੇ ਹਰਿਆਣੇ ਵਾਲੇ?
ਜਿਹੜਾ ਜੀ ਇਸ ਚਾਹੇ ਪੰਜਾਬ ਦਾ ਚਾਹੇ ਹਿੰਦੁਸਤਾਨ ਦੀ ਕਿਸੇ ਵੀ ਸਟੇਟ ਦਾ ਜਿਹੜਾ ਵਸਨੀਕ ਹੈ, ਜਿਹਦੇ ਕੋਲ ਇਸ ਦੇਸ਼ ਦਾ ਆਧਾਰ ਕਾਰਡ ਆ, ਉਹਦਾ ਹੱਕ ਬਣਦਾ ਉਹ ਜੇ ਆਪਣੀ ਰਾਜਧਾਨੀ ਤੁਰ ਕੇ ਜਾਣਾ ਚਾਹਵੇ, ਮੋਟਰਸਾਈਕਲ ਤੇ, ਕਾਰ ਤੇ, ਉਹ ਕਿਸੇ ਤਰ੍ਹਾਂ ਵੀ ਜਾ ਸਕਦਾ, ਕਿਉਂਕਿ ਉਹਦੀ ਰਾਜਧਾਨੀ ਆ। ਤੇ ਰਾਜਧਾਨੀ ਨਾ ਤਾਂ ਕਿਸੇ MLA ਦੀ ਹੁੰਦੀ, ਨਾ ਪ੍ਰਧਾਨ ਮੰਤਰੀ, ਨਾ ਮੁੱਖ ਮੰਤਰੀ, ਰਾਜਧਾਨੀ ਆਮ ਲੋਕਾਂ ਦੀ ਹੁੰਦੀ ਆ। ਸੋ ਸਾਨੂੰ ਤੁਰ ਕੇ ਪੈਦਲ ਵੀ ਆਪਣੀ ਰਾਜਧਾਨੀ ਤੱਕ ਨਹੀਂ ਜਾਣ ਦਿੱਤਾ ਜਾ ਰਿਹਾ। ਅਸੀਂ ਤਾਂ ਇਹ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਆ ਵੀ ਤੁਸੀਂ ਕਿਸਾਨਾਂ ਨੂੰ, ਆਮ ਲੋਕ ਕਹਿ ਦਿੰਦੇ ਆ ਕਿਸਾਨ ਧਰਨਾ ਲਾਉਂਦੇ ਆ ਜਾਂ ਲੋਕ ਉਹਨਾਂ ਚੀਜ਼ਾਂ ਤੋਂ ਨਾਰਾਜ਼ ਹੋ ਜਾਂਦੇ, ਅਸੀਂ ਉਹਨਾਂ ਲੋਕਾਂ ਨੂੰ ਕਹਿੰਦੇ ਵੀ ਇੱਕ ਵਾਰੀ ਆ ਕੇ ਦੇਖੋ ਤਾਂ ਸਹੀ ਵੀ ਅਸੀਂ ਤਾਂ ਪੈਦਲ ਜਾਣਾ ਚਾਹੁੰਦੇ, ਸਾਨੂੰ ਪੈਦਲ ਵੀ ਨਹੀਂ ਦਿੱਤਾ ਜਾਣ। ਜੇ ਸਾਡੇ ਟਰੈਕਟਰਾਂ ਨੂੰ ਇਹ ਕਹਿੰਦੇ ਟੈਂਕੇ ਆ ਜੀ, ਇਹ ਟਰਾਲੀਆਂ ਲੈ ਕੇ ਜਾਂਦੇ ਆ ਜੀ। ਅਸੀਂ ਤਾਂ ਹੁਣ ਹਰੇਕ ਉਹਨਾਂ ਦੀ ਗੱਲ ਮੰਨਣ ਨੂੰ ਵੀ ਤਿਆਰ ਆ। ਸਾਨੂੰ ਉਹਨਾਂ ਕਿਹਾ ਪੈਦਲ ਆ ਜਾਓ, ਅਸੀਂ ਪੈਦਲ ਜਾਣ ਨੂੰ ਤਿਆਰ ਆ। ਉਹਨਾਂ ਕਹਾ ਗਿਣਤੀ ਘਟਾ ਲਓ, ਅਸੀਂ ਕਿਹਾ ਠੀਕ ਹੈ ਜੀ, 101 ਜਥੇ ਜੋ ਸਾਡੀ ਪਰੰਪਰਾ ਵਾ, ਸਾਡੇ ਗੁਰੂਆਂ ਨੇ ਸਾਨੂੰ ਸਿਖਾਇਆ ਸੀ ਵੀ ਜਥਿਆਂ 'ਚ ਜਾਣਾ, ਜਾਬਤੇ 'ਚ ਜਾਣਾ। ਅਸੀਂ ਤਾਂ 101 ਘੱਟ ਤੋਂ ਘੱਟ 101 ਦੇ ਜਥੇ ਲੈ ਕੇ ਵੀ ਜਾਣ ਨੂੰ ਤਿਆਰ ਆ, ਪੂਰੇ ਸ਼ਾਂਤੀ ਦੇ ਨਾਲ, ਬਿਨਾਂ ਕਿਸੇ ਹਥਿਆਰਾਂ ਦੇ, ਬਿਨਾਂ ਮਤਲਬ ਕਿਸੇ ਚੀਜ਼ ਦੇ, ਨਾ ਕੋਈ ਸਾਧਨ, ਪੈਦਲ ਤੁਰ ਕੇ ਅਸੀਂ ਸਾਡੀ ਤਲਾਸ਼ੀ ਲੈਣ, ਜਦੋਂ ਇਸ ਬਾਰਡਰ ਤੋਂ ਸਾਨੂੰ ਅੱਗੇ ਜਾਣ ਦੇਣਾ, ਇਕੱਲੇ ਇਕੱਲੇ ਬੰਦੇ ਦਾ ਨਾਂ ਲੈ ਕੇ ਤਲਾਸ਼ੀ ਲੈ ਕੇ ਕੱਢੀ ਜਾਣ, ਇਹਦੇ 'ਚ ਕੀ ਦਿੱਕਤ ਹੈ, ਸਾਨੂੰ ਸਮਝ ਨਹੀਂ ਆ ਰਹੀ ਜੀ।
ਅੱਛਾ, ਕਿਸਾਨ ਨੂੰ ਅੰਨਦਾਤਾ ਕਿਹਾ ਜਾਂਦਾ, ਫਿਰ ਹਰਿਆਣਾ ਪ੍ਰਸ਼ਾਸਨ ਵੱਲੋਂ ਅੰਨਦਾਤਾ ਤੇ ਅਥਰੂ ਗੈਸ ਦੇ ਗੋਲੇ ਕਿਉਂ ਸੁੱਟੇ ਜਾ ਰਹੇ ਨੇ? ਤੁਹਾਡਾ ਨਜ਼ਰੀਆ ਕੀ ਕਹਿੰਦਾ ਵੀ ਭਾਈ ਤੁਹਾਡੇ ਤੇ ਗੋਲੇ ਕਿਉਂ ਦਾਗੇ ਜਾ ਰਹੇ ਨੇ?
ਜਦੋਂ ਵੀ ਕਿਸੇ ਦੀ ਧਿਰ ਦਾ ਰਾਜ ਹੁੰਦਾ, ਉਹਦੇ ਜਿਹੜੇ ਕੀਤੇ ਹੋਏ ਗਲਤ ਕੰਮਾਂ ਵਿਰੁੱਧ ਜਦੋਂ ਵੀ ਕੋਈ ਸਟੇਟ ਜਾਂ ਕੋਈ ਵੀ ਸੂਬਾ ਆਵਾਜ਼ ਚੱਕਦਾ ਜੀ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਇਹ ਅੱਜ ਤੋਂ ਨਹੀਂ, ਸਦੀਆਂ ਤੋਂ ਚੱਲਦਾ ਆ ਰਿਹਾ ਵੀ ਜਿਹੜੀ ਜ਼ਾਲਮ ਧਿਰ ਹੁੰਦੀ ਉਹ ਆਮ ਲੋਕਾਂ ਨੂੰ ਦਬਾਉਣ ਦਾ ਹਰ ਇੱਕ ਜਿਹੜਾ ਹੀਲਾ ਅਪਣਾਉਂਦੇ ਹੁੰਦੇ ਆ, ਚਾਹੇ ਉਹ ਸੜਕਾਂ ਬੰਦ ਕਰਨ, ਚਾਹੇ ਉਹ ਗੋਲੇ ਮਾਰਨ। ਇਹ ਸਰਕਾਰ ਦਾ ਜਿਹੜੇ ਪੰਜਾਬ ਦੇ ਕਿਸਾਨ ਆ ਜੀ, ਇਹ ਜਾਗਰਤ ਆ।
ਜੀ ਬਿਲਕੁਲ।
ਇਹ ਵਿੱਚ ਬਹੁਤ ਸਾਡੇ ਜਿਹੜੇ ਵੱਡੇ ਆ ਇਹਦੇ ਰਿਸ਼ਤੇਦਾਰ, ਸੱਜਣ ਮਿੱਤਰ, ਕੋਈ ਕੈਨੇਡਾ, ਕੋਈ ਅਮਰੀਕਾ, ਉਹਦਾ ਕਰਕੇ ਦੂਜੀਆਂ ਸਟੇਟਾਂ ਨਾਲੋਂ ਸਾਡੇ ਸਟੇਟ ਦਾ ਥੋੜ੍ਹਾ ਜਿਹਾ ਫਰਕ ਆ। ਸਾਡੇ ਲੋਕ ਥੋੜ੍ਹੇ ਜਿਹੇ ਅਣਖੀ ਵੀ ਵੱਧ ਆ, ਕਿਉਂਕਿ ਜੇ ਪੂਰੇ ਹਿੰਦੁਸਤਾਨ 'ਤੇ 200 ਸਾਲ ਅੰਗਰੇਜ਼ਾਂ ਨੇ ਰਾਜ ਕੀਤਾ ਤਾਂ ਅਸੀਂ ਉਹਨਾਂ ਨੂੰ 100 ਸਾਲ ਵੀ ਨਹੀਂ ਕਰਨ ਦਿੱਤਾ ਸੀ। ਉਹਨਾਂ ਨਾਲੋਂ ਸਾਡਾ ਫਰਕ ਆ। ਅਸੀਂ ਗੱਲ ਕਰਦੇ ਹਾਂ ਸੱਚ ਦੀ, ਹੱਕ ਦੀ, ਉਹ ਜਿਹੜੀ ਉਹ ਦੂਜੀ ਰਾਜ ਕਰਨ ਵਾਲੀ ਧਿਰਾਂ ਨੂੰ ਚੁੱਭਦੀ ਆ ਜੀ। ਜੀ।
ਅੱਛਾ ਬਾਈ ਜੀ, ਹੁਣ ਤਿਆਰੀ ਹੈ ਦਿੱਲੀ ਵੱਲ ਨੂੰ ਕੂਚ ਕਰਨ ਦੀ, ਪੈਦਲ ਜਾਣ ਦੀ ਤਿਆਰੀ ਹੈ ਜੀ?
ਹਾਂਜੀ ਬਾਈ, ਤਿਆਰੀ ਆ, ਪੂਰੀ ਤਿਆਰੀ ਆ।
ਜੇ ਅੱਜ ਹਰਿਆਣਾ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਉਹਦੇ ਵਾਸਤੇ ਤਿਆਰੀ ਕੀਤੀ ਗਈ ਹੈ?
ਉਹ ਬਾਈ ਜੀ ਜੋ ਮਰਜ਼ੀ ਸਿੱਟੀ ਜਾਣ, ਪਰ ਅਸੀਂ ਕੋਈ ਮੂਹਰੋਂ ਕੁਛ ਨਹੀਂ ਹਰਕਤ ਕਰਨੀ, ਨਾ ਗਾਲ ਕੱਢਣੀ, ਨਾ ਕੋਈ ਵੱਟਾ ਮਾਰਨਾ ਵਾ। ਅਸੀਂ ਤਾਂ ਬਸ ਵਾਹਿਗੁਰੂ ਦਾ ਨਾਮ ਲੈ ਕੇ ਤੁਰ ਪੈਣਾ ਵਾ। ਉਹ ਜੋ ਮੂਹਰੋਂ ਮਰਜ਼ੀ ਬੋਲੀ ਜਾਣ, ਸਾਡੇ ਮੂੰਹ ਦਾ ਵਾਹਿਗੁਰੂ ਨਿਕਲੂਗਾ ਬਸ ਬਾਈ।
ਅੱਛਾ, ਭਾਵੇਂ ਅੱਗੇ ਅਥਰੂ ਗੈਸ ਦੇ ਗੋਲੇ ਸਿੱਟੀ ਜਾਣ, ਤੁਹਾਡੇ ਮੂੰਹੋਂ ਵਾਹਿਗੁਰੂ ਨਿਕਲੂਗਾ।
ਸਾਡੇ ਮੂਹਰੋਂ ਵਾਹਿਗੁਰੂ ਨਿਕਲੂਗਾ ਬਸ ਬਾਈ। ਹਾਂਜੀ।
ਬਾਈ ਜੀ, ਤਿਆਰੀ ਹੈ ਅੱਜ ਫਿਰ? ਐਨਕਾਂ ਤੁਸੀਂ ਲਾ ਲਈਆਂ ਤੇ ਕਿੰਨੇ ਵਜੇ ਕੂਚ ਕਰੋਗੇ ਦਿੱਲੀ ਨੂੰ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਸਾਡਾ ਪਿਛਲੇ ਜਥਾ ਅਸੀਂ ਤੋਰਿਆ ਸੀ 1 ਵਜੇ, ਅੱਜ ਅਸੀਂ 12 ਵਜੇ ਟਾਈਮ ਕੀਤਾ ਵਾ, ਤਾਂ ਕਿ ਉਹ ਪਿਛਲੀ ਵਾਰੀ ਨਾ ਉਹ ਜਦੋਂ ਕਿਸੇ ਆਪਾਂ ਮਿਸ਼ਨ ਤੇ ਜਾਣਾ ਹੋਵੇ, ਉਹ 1 ਵਜਣ 'ਚ ਹੀ ਨਹੀਂ ਆ ਰਿਹਾ ਸੀਗਾ ਤੇ ਉਹ ਬੰਦੇ ਹੁਣ ਲੱਗ ਰਿਹਾ ਸੀ ਵੀ ਯਾਰ ਇੱਕ ਬੜਾ ਲੇਟ ਕਰ ਲਿਆ ਆਪਾਂ। ਹੁਣ 12 ਵਜੇ ਇਹ ਜਿਹੜਾ ਜਥਾ ਮਰਜੀਵੜਿਆਂ ਜਥਾ ਜਾਊਗਾ।
ਇਹ ਤੁਹਾਨੂੰ ਸੰਭਾਵਨਾ ਲੱਗਦੀ ਹੈ ਵੀ ਹਰਿਆਣਾ ਪ੍ਰਸ਼ਾਸਨ ਵੱਲੋਂ ਤੁਹਾਨੂੰ ਅੱਗੇ ਜਾਣ ਦੇ ਦੇਣਗੇ ਜੀ?
ਦੇਖੋ, ਜਿਹੋ ਜਿਹੀਆਂ ਤਿਆਰੀਆਂ ਵਾ ਉਹ ਠੀਕ ਆ, ਨਹੀਂ ਜਾਣ ਦੇਣਗੇ, ਕਿਉਂਕਿ ਇੱਕ ਬੰਨੇ ਹਥਿਆਰਬੰਦ ਫੋਰਸ ਆ, ਇੱਕ ਬੰਨੇ ਸਾਡੇ ਖਾਲੀ ਹੱਥ ਆ, ਮੁਕਾਬਲਾ ਨਹੀਂ ਕੋਈ ਹੈਗਾ ਗਾ। ਇਹ ਜੰਗ ਨਹੀਂ ਗੀ ਕੋਈ, ਇੱਕ ਸੰਘਰਸ਼ ਆ। ਇਹ ਸੰਘਰਸ਼ ਜਿੱਤਿਆ ਜਾ ਸਕਦਾ ਵਾ ਇਹਨਾਂ ਨੂੰ ਨੰਗੇ ਕਰਕੇ, ਇਹਨਾਂ ਨੂੰ ਲੋਕਾਂ ਚੋਂ ਨਖੇੜ ਕੇ। ਜਦੋਂ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ, ਹੁਣ ਮੰਨ ਲਓ ਪਹਿਲਾਂ ਸਾਡੇ ਵਪਾਰੀ ਜਿਹੜੇ ਰਾਜਪੁਰੇ ਵਾਲੇ ਸਾਰੇ ਉਲਟ ਸੀਗੇ, ਕੱਲ੍ਹ ਆ ਸਾਡੇ ਮੁੰਡੇ ਗਏ ਆ ਉੱਥੇ, ਇਹ ਦੱਸਦੇ ਆ ਕੇ ਕਹਿੰਦੇ ਵੀ ਉਹ ਸਾਰੇ ਵਪਾਰੀ ਜਿਹੜੇ ਪਹਿਲਾਂ ਆਪਣੇ ਉਲਟ ਸੀ, ਕਹਿੰਦੇ ਸੀ ਤੁਸੀਂ ਰਾਹ ਬੰਦ ਕੀਤਾ, ਹੁਣ ਉਹ ਕਹਿ ਰਿਹਾ ਵੀ ਯਾਰ ਹੁਣ ਤਾਂ ਤੁਹਾਡਾ ਕਸੂਰ ਹੀ ਕੋਈ ਨਹੀਂ, ਹੁਣ ਤਾਂ ਤੁਹਾਨੂੰ ਪੈਦਲ ਵੀ ਨਹੀਂ ਲੰਘਣ ਦਿੰਦੇਗੇ। ਮਤਲਬ ਕਿ ਜਿਹੜੀ ਜਨਤਾ ਦੀ ਸਪੋਰਟ ਸਾਡੇ ਵੱਲ ਆ, ਇਹੀ ਹੁੰਦਾ ਵਾ। ਕਿਸੇ ਵੀ ਇਹੋ ਜਿਹੀ ਤਾਕਤ ਨੂੰ ਜਿਹੜੀ ਦੁਨੀਆ ਨੂੰ ਆਪਦੇ ਆਪ ਦੀ ਚੌਥੇ ਨੰਬਰ ਦੀ ਪਾਵਰ ਕਹਿੰਦੀ ਹੈ ਵੀ ਅਸੀਂ ਚੌਥੇ ਨੰਬਰ ਦੀ ਪਾਵਰ ਆ ਦੁਨੀਆ ਦੇ ਵਿੱਚ, ਉਹਨੂੰ ਅਸੀਂ ਹਥਿਆਰਾਂ ਨਾਲ ਲੜ ਕੇ ਨਹੀਂ ਹਰਾ ਸਕਦੇ।
ਅੱਛਾ, ਐਸੀ ਕਿਹੜੀ ਗੱਲ ਹੈ ਜਿਹੜੀ ਤੁਸੀਂ ਦੇਸ਼ ਦੀ ਰਾਜਧਾਨੀ ਤੱਕ ਜਾ ਕੇ ਪਹੁੰਚਾਉਣੀ ਚਾਹੁੰਦੇ ਹੋ? ਬੈਠ ਕੇ ਟੇਬਲ ਟਾਕ ਕਰ ਸਕਦੇ ਹੋ, ਆਪਣੇ ਤੁਹਾਡੇ ਮੰਤਰੀ ਨੇ, ਕੇਂਦਰੀ ਖੇਤੀਬਾੜੀ ਮੰਤਰੀ ਹੈ ਜਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਿੱਚ ਵਿਚੋਲਾ ਬਣ ਕੇ ਤੁਹਾਡੀ ਗੱਲਬਾਤ ਕਰਵਾ ਸਕਦੇ। ਫਿਰ ਐ ਜਾਣਾ ਤੁਸੀਂ ਮੰਨਦੇ ਹੋ ਅਥਰੂ ਗੈਸ ਦੇ ਗੋਲਿਆਂ ਦਾ ਵੀ ਤੁਹਾਨੂੰ ਸਾਹਮਣਾ ਕਰਨਾ ਪੈਂਦਾ ਹੈ, ਫਿਰ ਬੈਠ ਕੇ ਜੇ ਟੇਬਲ ਟਾਕ ਹੋ ਜਾਵੇ, ਉਹ ਕਹਿੰਦੇ ਬਹੁਤ ਵਧੀਆ, ਸਭ ਤੋਂ ਵਧੀਆ ਹੱਲ ਹੈ ਜੀ।
ਦੇਖੋ, ਸਭ ਤੋਂ ਠੀਕ ਆ, ਟੇਬਲ ਟਾਕ ਤਾਂ ਹੁੰਦੀ ਆ, ਲੜਾਈਆਂ ਜੰਗਾਂ ਦੇ ਵਿੱਚ ਵੀ ਮਸਲੇ ਟੇਬਲ ਟਾਕ ਨਾਲ ਨਿਬੜਦੇ ਆ, ਪਰ ਟੇਬਲ ਤੱਕ ਉਹਨਾਂ ਨੂੰ ਲਿਆਵੇ ਕੌਣ?
ਭਗਵੰਤ ਮਾਨ ਸਾਹਿਬ ਤੁਹਾਡਾ ਸਹਿਯੋਗ ਨਹੀਂ ਕਰਦੇ ਕੇਂਦਰੀ ਮੰਤਰੀਆਂ ਨਾਲ ਮਿਲਾਉਣ 'ਚ?
ਭਗਵੰਤ ਮਾਨ ਸਾਹਿਬ ਨੇ ਲਿਆਂਦਾ ਸੀਗਾ ਪਹਿਲਾਂ, ਉਹਨਾਂ ਨੇ ਕੀ ਹੱਲ ਨਿਕਲਿਆ ਉਹਦਾ? ਹੁਣ ਟੇਬਲ ਟਾਕ ਦਾ ਮਤਲਬ ਇਹ ਥੋੜ੍ਹਾ ਹੁੰਦਾ ਵੀ ਤੁਸੀਂ ਉਹਨਾਂ ਨਾਲ ਬਹਿ ਕੇ ਚਾਹ ਪੀ ਕੇ ਆ ਜਾਣਾ। ਆਪਾਂ ਚਾਹ ਪੀਣ ਥੋੜ੍ਹਾ ਜਾਣਾ ਵਾ ਜਾਂ ਉਹਨਾਂ ਨਾਲ ਫੋਟੋ ਖਿਚਾਉਣ ਥੋੜ੍ਹਾ ਜਾਣਾ ਵਾ। ਆਪਣਾ ਮਸਲਾ ਵਾ ਵੀ ਸਾਨੂੰ ਕੋਈ ਮਤਲਬ ਨਹੀਂ। ਅੱਗੇ ਮੋਦੀ ਨੇ ਕਿਹੜਾ ਸਾਨੂੰ ਸੱਦ ਕੇ ਬਿਠਾ ਕੇ ਕਾਨੂੰਨ ਰੱਦ ਕੀਤੇ ਸੀ, ਬਿਆਨ ਹੀ ਦਿੱਤਾ ਸੀ। ਅਸੀਂ ਕਿਹਾ ਠੀਕ ਆ ਜੀ, ਸਾਡਾ ਮਸਲਾ ਹੱਲ ਹੋ ਗਿਆ, ਤਿੰਨ ਕਾਨੂੰਨ ਵਾਪਸ ਲੈ ਲਏ, ਗੱਲ ਮੁੱਕੀ। ਸਾਨੂੰ ਕੋਈ ਹੁਣ ਵੀ ਸਾਨੂੰ ਕੋਈ ਸ਼ੌਂਕ ਨਹੀਂ ਉਹਨਾਂ ਨਾਲ ਬਹਿ ਕੇ ਚਾਹ ਪੀਣ ਦਾ ਜਾਂ ਫੋਟੋ ਖਿਚਾਉਣ ਦਾ। ਉੱਥੇ ਐਲਾਨ ਕਰ ਦੇਣ ਵੀ ਹਾਂ ਭਾਈ ਦਿੰਨੇ MSP guarantee ਕਾਨੂੰਨ ਬਣਾਉਣੇ ਆ, ਮੰਡੀ ਪ੍ਰਬੰਧ ਸਹੀ ਕਰਾਂਗੇ, ਹਰੇਕ ਸਟੇਟ ਦੇ ਵਿੱਚ ਖਰੀਦ ਦੀ ਗਰੰਟੀ ਹੋਊਗੀ। ਅਸੀਂ ਉਦੋਂ ਟਰੈਕਟਰਾਂ ਨੂੰ ਸੈਲਫ ਮਾਰਾਂਗੇ, ਅਸੀਂ ਪਿੰਡ ਜਾ ਕੇ ਆਪਦੇ ਮੇਲੇ ਮੂਲੇ ਵੇਖਾਂਗੇ। ਦਿੱਕਤ ਕੀ ਆ?
ਉਹ ਭਗਵੰਤ ਮਾਨ ਸਾਹਿਬ ਤੋਂ ਜੀ, ਹਾਂਜੀ ਬਾਪੂ ਜੀ, ਭਗਵੰਤ ਮਾਨ ਸਾਹਿਬ ਬਾਰੇ ਆਪਾਂ ਗੱਲ ਕਰ ਰਹੇ ਸੀਗੇ, ਉਹ ਤੁਹਾਡਾ ਸਹਿਯੋਗ ਨਹੀਂ ਕਰ ਰਹੇ, ਮਦਦ ਨਹੀਂ ਕਰ ਰਹੇ ਕੇਂਦਰੀ ਮੰਤਰੀਆਂ ਨਾਲ ਮਿਲਾਉਣ ਨੂੰ?
ਬਿਲਕੁਲ ਨਹੀਂ ਕਰ ਰਹੇ, ਸਾਡਾ ਵਿਰੋਧ ਹੋ ਰਿਹਾ, ਉਹ ਸਾਡਾ ਪੱਖ ਨਹੀਂ ਲੈ ਰਹੇ ਉਹ, ਕਿਉਂਕਿ ਸਿਸਟਮ ਦੇ ਬੰਦੇ ਆ, ਹਾਕਮ ਜਮਾਤਾਂ ਦੇ ਬੰਦੇ ਆ, ਉਹ ਕੇਂਦਰ ਦੇ ਚਮਚੇ ਹੈਗੇ ਆ ਉਹ ਭਗਵੰਤ ਮਾਨ।
ਉਹ ਕਹਿੰਦੇ ਅਸੀਂ ਤਾਂ ਪੰਜਾਬ ਹਿਤੈਸ਼ੀ ਆ, ਪੰਜਾਬ ਦੀ ਗੱਲ ਕਰਦੇ ਆ।
ਬਿਲਕੁਲ ਨਹੀਂ ਕਰ ਰਹੇ ਹੈਗੇ, ਉਹ ਸਾਰਾ ਨਾਟਕ ਕਰ ਰਹੇ ਆ। ਔਰ ਇਦੋਂ ਮੈਂ ਅਗਲੀ ਗੱਲ ਜੇ ਕਹਾਂ, ਅਸੀਂ ਦੋਨਾਂ ਘੋਲਾਂ ਦੇ ਵਿੱਚ ਇੱਕ ਵੀ ਅਵਗਿਆ ਨਹੀਂ ਕੀਤੀ ਤੇ ਸਿਸਟਮ ਵੱਲੋਂ ਸਾਰੀਆਂ ਸਾਰੀਆਂ ਅਵਗਿਆਵਾਂ ਆਈਆਂ, ਸਾਰੀਆਂ ਉਹਨਾਂ ਨੇ ਗਲਤੀਆਂ ਕੀਤੀਆਂ ਹੈਗੀਆਂ। ਇਹੋ ਜਿਹੇ ਸਿਸਟਮ ਦੱਸੋ, ਇੱਥੇ ਸਾਨੂੰ ਇਹ ਸਮਝ ਲੈਣਾ ਚਾਹੀਦਾ, ਸਿਸਟਮ ਸਾਡਾ ਨਹੀਂ, ਲੋਕਾਂ ਦਾ ਨਹੀਂਗਾ, ਸਿਸਟਮ ਅਡਾਣੀਆਂ ਅਡਵਾਣੀਆਂ ਦਾ ਹੈਗਾ। ਜੇ ਸਾਡਾ ਹੁੰਦਾ ਸਾਡੇ ਹੱਕ 'ਚ ਕੋਈ ਬੋਲਦਾ, ਕੋਈ ਰਾਜ ਵਾਲਾ ਬੋਲਦਾ, ਕੋਈ ਹੋਰ ਬੋਲਦਾ, ਕੋਈ ਨਹੀਂ ਬੋਲਿਆ, ਸਾਰਿਆਂ ਦੀਆਂ ਜੀਭਾਂ ਬੰਦ ਹੈਗੀਆਂ।
ਤੇ ਅਸੀਂ ਇਸ ਗੱਲ ਤੋਂ ਸਮਝਦੇ ਹਾਂ ਵੀ ਸਾਡੇ ਨਹੀਂ ਹੈ, ਸਾਨੂੰ ਆਪਦੇ ਬਲਬੂਤੇ ਆਪਦੇ ਸਿਰ ਤੇ।
ਭਗਵੰਤ ਮਾਨ ਸਾਹਿਬ ਕਹਿੰਦੇ ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਪੰਜਾਬ ਦੀ ਕਿਸਾਨੀ ਦੀ ਗੱਲ ਕਰਦਾ ਜੀ।
ਮੈਂ ਕਹਿੰਦਾ ਪੰਜਾਬ ਦਾ ਪੁੱਤ ਨਹੀਂ, ਪੰਜਾਬ ਦਾ ਉਹ ਅੱਜ ਕੱਲ੍ਹ ਵਿਰੋਧੀ ਹੈਗਾ। ਸਾਰਾ ਅਮਲ ਉਹਦਾ ਜਿੰਨਾ ਜਦ ਤੋਂ 2.5 ਸਾਲ ਦਾ ਬਣਿਆ, ਸਾਰੇ ਦਾ ਸਾਰਾ ਅਮਲ ਉਹਦਾ ਲੋਕ ਵਿਰੋਧੀ ਆ ਰਿਹਾ।
ਤੇ ਭਗਵੰਤ ਮਾਨ ਸਾਹਿਬ ਪੰਜਾਬ ਦੀ ਗੱਲ ਨਹੀਂ ਕਰਦੇ ਜੀ?
ਨਹੀਂ ਜੀ, ਕੋਈ ਗੱਲ ਨਹੀਂ ਕਰਦੇ ਜੀ। ਹਾਲੇ ਤੱਕ ਕੋਈ ਤੁਸੀਂ ਬਿਆਨ ਆਪ ਦੇਖ ਲਓ, ਕੋਈ ਬਿਆਨ ਆਇਆ ਨਹੀਂ ਗਾ ਜੀ ਇਸ ਕਿਸਾਨਾਂ ਦੇ ਹੱਕ 'ਚ ਦਿੱਤਾ ਹੋਇਆ ਉਹਨਾਂ ਨੇ। ਕੋਈ ਬਿਆਨ ਨਹੀਂ ਦਿੱਤਾ ਜੀ ਕਿਸਾਨਾਂ ਦੇ ਹੱਕ ਦਾ ਕੋਈ, ਨਾ ਹੀ ਉਹਨਾਂ ਨੇ ਕੋਈ ਕਿਸਾਨਾਂ ਦੇ ਹੱਕ ਦੀ ਗੱਲ ਕੀਤੀ ਹੈ ਜੀ।
ਇਹ ਭਗਵੰਤ ਮਾਨ ਸਾਹਿਬ ਵਿਚੋਲਾ ਬਣ ਕੇ ਤੁਹਾਡੀ ਗੱਲ ਨਹੀਂ ਕੇਂਦਰ ਤੱਕ ਪਹੁੰਚਾ ਸਕਦੇ ਜੀ?
ਵਾਹਿਗੁਰੂ, ਜਿੱਥੋਂ ਤੱਕ ਗੱਲ ਹੈ ਭਗਵੰਤ ਮਾਨ ਸਾਹਿਬ ਦੀ, ਲੁਧਿਆਣੇ ਆਪਣਾ ਉਹ ਕਾਲੇ ਪਾਣੀ ਵਾਲਾ ਮੋਰਚਾ ਲੱਗਿਆ ਹੀ ਸੀਗਾ, ਉਹ ਤੁਹਾਡੇ ਸਾਰਿਆਂ ਦੇ ਅੱਖਾਂ ਦੇ ਸਾਹਮਣੇ ਹੀ ਹੈ ਵੀ ਭਗਵੰਤ ਮਾਨ ਨੇ ਭਈਆਂ ਨੂੰ, ਉਹ ਫੈਕਟਰੀ ਮਾਲਕਾਂ ਨੂੰ ਜਿਹੜੇ ਉਹਦੇ ਵਿੱਚ ਗੰਦ ਪਾ ਰਹੇ ਆ ਬੁੱਢੇ ਨਾਲੇ ਵਿੱਚ, ਉਹਨਾਂ ਨੂੰ ਸਿਕਿਉਰਿਟੀ ਦਿੱਤੀ ਹੈ ਤੇ ਸਾਡੇ ਬੰਦੇ ਉਹਨਾਂ ਨੇ ਚੱਕ ਚੱਕ ਕੇ ਜੇਲ੍ਹਾਂ ਸਿੱਟੇ ਆ। ਕਿੰਨਾ ਅਤਿਆਚਾਰ ਕੀਤਾ ਉਹਨਾਂ ਤੇ। ਮਤਲਬ ਇੰਨਾ ਵੀ ਸਾਨੂੰ ਆਪਦੇ ਹੱਕਾਂ ਵਾਸਤੇ ਬੋਲਣ ਦੀ ਵੀ ਛੋਟ ਨਹੀਂ ਹੈ ਆਪਦੇ ਪੰਜਾਬ ਵਿੱਚ, ਤੇ ਅਸੀਂ ਕਿਹੜੇ ਹਿਸਾਬ ਨਾਲ ਕਹਿ ਦਈਏ ਭਗਵੰਤ ਮਾਨ ਸਾਡੇ ਹੱਕ 'ਚ ਖੜੇ ਆ?
ਤੁਸੀਂ 92 MLA ਜਿਤਾਏ, ਕੋਈ ਵੀ ਨਹੀਂ ਤੁਹਾਡੇ ਹੱਕ 'ਚ ਬੋਲਿਆ ਜੀ।
ਉਹ ਤਾਂ ਜੀ ਗਲਤੀ ਹੋ ਗਈ, ਰੌਲਾ ਸੀਗਾ ਵੀ ਕਾਂਗਰਸ ਤੇ ਅਕਾਲੀਆਂ ਤੇ ਲੋਕ ਅੱਕੇ ਪਏ ਸੀਗੇ, ਉਸ ਹਿਸਾਬ ਨਾਲ ਲੋਕਾਂ ਨੇ ਵੀ ਚਲੋ ਵੀ ਤੀਜੀ ਧਿਰ ਨੂੰ ਆਪਾਂ ਮੌਕਾ ਦੇ ਦਿੰਦੇ ਹਾਂ, ਹੋ ਸਕਦਾ ਵੀ ਕੋਈ ਬਦਲ ਆ ਜੇ ਪੰਜਾਬ ਵਿੱਚ, ਪਰ ਇਹਨਾਂ ਨੇ ਤਾਂ ਉਹਨਾਂ ਨੂੰ ਵੀ ਕ੍ਰੋਸ ਕਰਤਾ।
ਹੁਣ ਜਦੋਂ ਅਥਰੂ ਗੈਸ ਦੇ ਗੋਲੇ ਡਿੱਗਦੇ ਆ, ਭਗਵੰਤ ਮਾਨ ਦੀ ਯਾਦ ਆਉਂਦੀ ਵੀ ਉਹੀ ਸਾਡੇ ਹੱਕ 'ਚ ਕਿਤੇ ਬੋਲ ਪੈਣਾ ਆ ਕੇ?
ਬਿਲਕੁਲ, ਸਾਨੂੰ ਕਿਸੇ ਦੀ ਯਾਦ ਹੀ ਨਹੀਂ ਆਉਂਦੀ, ਸਾਨੂੰ ਪਤਾ ਵੀ ਸਾਡੇ ਮਗਰ ਖੜਨ ਵਾਲਾ ਹੈ ਹੀ ਨਹੀਂ ਕੋਈ। ਅਸੀਂ ਆਪਦੇ ਬਲਬੂਤੇ ਤੇ ਲੜ ਰਹੇ ਹਾਂ, ਆਪਦੀਆਂ ਮੰਗਾਂ ਵਾਸਤੇ ਲੜ ਰਹੇ ਹਾਂ, ਸਾਨੂੰ ਉਹਨਾਂ ਤੇ ਕੋਈ ਯਕੀਨ ਹੈ ਹੀ ਨਹੀਂ। ਜੇ ਸਾਨੂੰ ਉਹਨਾਂ ਦਾ ਯਕੀਨ ਹੁੰਦਾ ਮਾੜਾ ਮੋਟਾ ਤੇ ਫਿਰ ਅਸੀਂ ਇਹੀ ਧਰਨਾ ਉਧਰ ਭਗਵੰਤ ਮਾਨ ਵਾਲੇ ਪਾਸੇ ਲੈ ਕੇ ਜਾਂਦੇ। ਸਾਡੀਆਂ ਮੰਗਾਂ ਸਿੱਧੀਆਂ ਦਿੱਲੀ ਨਾਲ ਹੈਗੀਆਂ, ਸੈਂਟਰ ਸਰਕਾਰ ਦੀਆਂ ਮੰਗਾਂ ਹੈਗੀਆਂ, ਸਿੱਧੀ ਅਸੀਂ ਸੈਂਟਰ ਸਰਕਾਰ ਨਾਲ ਮੱਥਾ ਲਾਉਣ ਚੱਲੇ ਹਾਂ। ਹਰਿਆਣਾ ਦਾ ਵਿੱਚ ਐਵੇਂ ਟੰਗ ਅੜਾ ਕੇ ਵਿੱਚ ਖੜ ਗਿਆ। ਹਰਿਆਣੇ ਦਾ ਤਾਂ ਸਾਡਾ ਕੋਈ ਵਾਹ ਵਾਸਤਾ ਵੀ ਨਹੀਂ, ਹਰਿਆਣਾ ਦਾ ਸਾਡਾ ਭਾਈਚਾਰਾ ਹੈਗਾ, ਭਰਾ ਹੈਗੇ ਆ। ਪਿਛਲੇ 2020 ਵਾਲੇ ਮੋਰਚੇ ਵਿੱਚ ਹਰਿਆਣਾ ਭਰਾ ਬਣ ਕੇ ਸਾਡੇ ਨਾਲ ਖੜਾ ਹੈ, ਉਹ ਅੱਜ ਵੀ ਖੜਾ ਸਾਡੇ ਨਾਲ। ਪਰ ਜਿਹੜੇ ਵੀ ਆਹ ਲੀਡਰ ਜਮਾਤ ਹੈ, ਕੁਰਸੀਆਂ ਤੇ ਬਹਿਣ ਵਾਲੇ ਹੈ, ਇਹੀ ਸਿਰਫ ਵੰਡ ਪਾਉਣ ਵਾਲੀ ਨੀਤੀ ਅਪਣਾ ਰਹੇ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਉਹ ਬਜ਼ੁਰਗੋ, 92 MLA Aam Aadmi party ਦੇ ਜਿਤਾਤੇ, ਤਾਂ ਤੁਹਾਨੂੰ ਉਹਨਾਂ ਨੇ ਕੀ ਉਹਦੇ ਵਿੱਚ ਤੁਹਾਨੂੰ ਦਿੱਤਾ ਕੀ ਹੈਗਾ ਜਾਂ ਤੁਹਾਨੂੰ ਕੀ ਫਾਇਦੇ ਦਿੱਤੇ ਹੈ ਜੀ?
92 MLA ਵਿੱਚੇ ਭਗਵੰਤ ਮਾਨ ਉਹਨਾਂ ਨੇ ਆਹ ਦਿੱਤੇ ਕਿ ਪੰਜਾਬ ਦੀ ਧਰਤੀ ਦੇ ਉੱਤੇ ਆ ਕੇ ਹਰਿਆਣਾ ਪੁਲਿਸ ਵਾਲੇ ਸਾਡੇ ਉੱਪਰ ਆਂਸੂ ਗੋਲੇ ਸੁੱਟ ਰਹੇ ਆ, ਜਿਹੜੇ ਅਸੀਂ ਉਹਨਾਂ ਦੇ ਫੜ ਕੇ ਸੰਭਾਲ ਕੇ ਰੱਖ ਰਹੇ ਆ ਕਿ ਇਹ ਜਦੋਂ ਸਾਡੇ ਪਿੰਡਾਂ 'ਚ ਆਉਣਗੇ, ਨਾਲ ਹੀ BJP ਨਾਲ ਹੀ ਆਮ ਆਦਮੀ ਪਾਰਟੀ, ਇਹਨਾਂ ਨੂੰ ਦੱਸਾਂਗੇ ਕਿ ਇਹ ਤੁਹਾਡੀ ਦੇਣ ਹੈ 92ਆਂ ਦੀ, ਜੋ ਸਾਡੇ ਉੱਪਰ ਆ ਰਹੇ ਆ ਤੇ ਅਸੀਂ ਇਹਨਾਂ ਨੂੰ ਝੱਲ ਰਹੇ ਆ, ਇਹ ਇਹਨਾਂ ਦੀ ਦੇਣ ਹੈ ਜੀ ਸਾਨੂੰ।
ਅੱਛਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲੱਗਿਆ ਕਦੇ ਸੋਚਿਆ ਸੀ ਕਿ ਆਹ ਅਥਰੂ ਗੈਸ ਦੇ ਗੋਲੇ ਸਾਡੇ ਤੇ ਡਿੱਗਣਗੇ ਜੀ?
ਨਹੀਂ, ਅਸੀਂ ਇਹ ਸੋਚਿਆ ਸੀ ਕਿ ਪਹਿਲੇ ਦੋ ਪਾਰਟੀਆਂ ਲੁੱਟ ਕੇ ਖਾ ਗਈਆਂ, ਹੋ ਸਕਦਾ ਇਹਨਾਂ 'ਚ ਕੋਈ ਇਨਸਾਨੀਅਤ ਹੋਏ। ਉਹ ਅੱਜ ਭੈਣ ਸਾਡੀ ਦੂੰ ਮਹੀਨਿਆਂ ਦੇ ਵਿੱਚ ਆਪਣਾ ਕਾਰੋਬਾਰ ਇੰਨਾ ਕਰ ਗਈ ਕਿ ਭਗਵੰਤ ਮਾਨ ਨੂੰ ਲਾਹੁਣਾ ਪਿਆ, ਜਿਹੜੀ ਕਹਿੰਦੀ ਸੀ ਸਾਨੂੰ ਸਰਕਾਰ ਦਿਓ, ਅਸੀਂ 5 ਮਿੰਟਾਂ 'ਚ MSP ਦਾਂਗੇ। ਉਹ ਚੁਟਕੀ ਵਾਲੀ ਭੈਣ ਤੇ ਸਾਨੂੰ ਹੁਣ ਲੱਭਦੀ ਨਹੀਂ, ਮੇਰਾ ਖਿਆਲ ਹੈ ਉਹ ਇਹਨਾਂ ਪਾਰਟੀ 'ਚੋਂ ਹੀ ਲਾਂਭੇ ਕਰ ਛੱਡੀ ਆ। ਇਹ ਹਾਲ ਅਨਮੋਲ ਗਗਨ ਮਾਨ, ਮੈਂ ਨਾਂ ਨਹੀਂ ਲਿਆ, ਮੈਂ ਉਹਨੂੰ ਭੈਣ ਆਖਿਆ।
ਅਨਮੋਲ ਗਗਨ ਮਾਨ ਆ ਜਿਹੜੇ।
ਉਹ ਕਹਿੰਦੀ ਸੀ ਨਾ ਕਿ ਮੈਂ ਚੁਟਕੀ 'ਚ MSP ਦਿਆਂਗੀ, ਦਓ ਸਾਨੂੰ ਸਰਕਾਰ। ਐਦੋਂ ਵੱਡਾ ਬਹੁਮਤ ਉਹਨੂੰ ਹੁਣ ਕਿਹੜਾ ਚਾਹੀਦਾ? ਪਰ ਉਹਨੂੰ ਵੀ 2 ਮਹੀਨੇ ਹੀ ਇਹਨਾਂ ਨੇ ਰੱਖਿਆ, ਕਿਉਂਕਿ ਉਹਨੇ ਵੀ ਬਹੁਤ ਕੁਝ ਕਰ ਲਿਆ ਆਪਣੇ ਘਰ ਲਈ। ਇੱਥੇ ਸਾਰੇ ਆਪਣੇ ਘਰ ਲਈ ਕਰ ਰਹੇ ਆ। ਆਹ ਜਿਹੜੇ ਖੜੇ ਆ ਮਰਜੀਵੜਿਆਂ ਦਾ ਜਥਾ, ਇਹ ਕਿਸਾਨੀ ਬਚਾਉਣ ਲਈ ਔਰ ਆਪਣੇ ਪੁੱਤ ਪੋਤਰਿਆਂ ਦੀ ਜ਼ਮੀਨ ਜਾਇਦਾਦ ਬਚਾਉਣ ਲਈ ਲੜਨ ਵਾਸਤੇ ਆਏ ਆ। ਔਰ ਅਸੀਂ ਜਨਤਾ ਨਾਲ ਵਾਅਦਾ ਕਰਦੇ ਆ ਕਿ ਜੋ ਅਸੀਂ ਪਿੰਡਾਂ 'ਚ ਸਟੇਜਾਂ 'ਤੇ ਕਹਿੰਦੇ ਆ, ਉਹ ਅਸੀਂ ਹੁਣ ਕਰਕੇ ਦੱਸਾਂਗੇ। ਪਰ ਵਾਹਿਗੁਰੂ ਦਾ ਜਾਪ ਕਰਦੇ ਹੋਏ ਸਾਡੇ ਵੱਲੋਂ ਉਹਨਾਂ ਨੂੰ ਫਿੱਟੇ ਮੂੰਹ ਵੀ ਨਹੀਂ ਕਿਹਾ ਜਾਏਗਾ। ਉਹ ਗੋਲੇ ਸੁੱਟਣਗੇ, ਉਹ ਗੋਲੀਆਂ ਮਾਰਨਗੇ, ਉਹ ਅਸੀਂ ਇਸੇ ਤਰ੍ਹਾਂ ਫੜ ਕੇ ਬੈਕਾਂ 'ਚ ਪਾਈ ਜਾਵਾਂਗੇ।
ਬਿਲਕੁਲ। ਤੇ ਬਾਪੂ ਜੀ, ਅੰਤ ਦੇ ਵਿੱਚ ਜਿਹੜੇ 92 MLA ਜਿਹੜਾ ਜਿਤਾਏ ਆਮ ਆਦਮੀ ਪਾਰਟੀ ਦੇ ਲੋਕਾਂ ਨੇ, ਵਿਧਾਨ ਸਭਾ ਦੇ ਵਿੱਚ ਭੇਜੇ ਆ ਜਾ ਕੇ, ਜੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ, ਉਹਨਾਂ ਨੂੰ ਇੱਕ ਆਮ ਕਿਸਾਨ ਹੋਣ ਦੇ ਨਾਤੇ ਤੁਸੀਂ ਹੱਥ ਦੇ ਵਿੱਚ ਇਹ ਜਿਹੜਾ ਅਥਰੂ ਗੈਸ ਦਾ ਗੋਲਾ ਫੜ ਕੇ ਕੋਈ ਸੁਝਾਅ ਦੇਣਾ ਚਾਹੋਗੇ, ਕੁਝ ਮੈਸੇਜ ਦੇਣਾ ਚਾਹੋਗੇ ਜੀ?
ਉਹਨਾਂ ਦੇ ਅੱਗੇ ਇੱਕੋ ਹੀ ਬੇਨਤੀ ਆ ਕਿ ਜੇ ਤੁਹਾਡੇ ਅੰਦਰ 92 ਦੇ ਅੰਦਰ ਕੋਈ ਇਨਸਾਨੀਅਤ ਹੈਗੀ ਆ ਤੇ ਆਪਣੇ ਪੰਜਾਬ ਵੱਲ ਵੇਖੋ। ਘੱਟ ਤੋਂ ਘੱਟ ਜੱਟ ਦੇ ਪੁੱਤ ਦਾ ਫਰਜ਼ ਹੁੰਦਾ ਕਿ ਮੇਰੀ ਵੱਟ ਤੋਂ ਮੇਰੇ ਪੈਲੀ 'ਚ ਕੋਈ ਪੈਰ ਨਾ ਪਾ ਜੇ, ਤੇ ਭਗਵੰਤ ਮਾਨ ਦੀ ਧਰਤੀ ਦੇ ਉੱਤੇ ਪੰਜਾਬ 'ਚ ਹਰਿਆਣਾ ਗੋਲੀਆਂ ਮਾਰ ਰਿਹਾ ਤੇ ਇਹ ਉਹਨਾਂ ਨੂੰ ਸ਼ਾਬਾਸ਼ੇ ਦੇ ਰਿਹਾ। ਕਿਉਂ ਦੇ ਰਿਹਾ ਆ? ਬਾਪੂ ਜੀ ਹੁਣੀ ਸਾਡੇ ਵੱਡੇ ਕਹਿੰਦੇ ਹੁੰਦੇ ਆ, ਪੁੱਤ ਵਿਆਹਿਆ ਤੇ ਗਿਆ, ਉਹਦੇ ਤੇ ਸਹੁਰੇ ਹਰਿਆਣੇ ਬਣ ਗਏ, ਉਹਨੇ ਤੇ ਪਰਸੋਂ ਉੱਥੇ ਜਾ ਕੇ ਬਚ ਜਾਣਾ, ਆਹਾਂ ਕਿੱਥੇ ਬਚਣਾ ਜੀ? ਅਸੀਂ ਤੇ ਆਪਣਾ ਪੰਜਾਬ ਬਚਾਉਣਾ ਨਾ, ਉਹ ਹਰਿਆਣੇ ਦਾ ਹੋ ਚੁੱਕਾ।
ਜੀ ਬਿਲਕੁਲ ਬਿਲਕੁਲ। ਤੇ ਬਾਈ ਜੀ, ਅੰਤ ਦੇ ਵਿੱਚ ਤੁਸੀਂ ਆਮ ਲੋਕ ਜਿਹੜੇ ਦੇਖ ਰਹੇ ਨੇ, ਘਰਾਂ ਦੇ ਵਿੱਚ ਬੈਠੇ ਹੋਏ ਨੇ, ਇੱਕ ਕਿਸਾਨ ਹੋਣ ਦੇ ਨਾਤੇ ਜਾਂ ਕਿਸਾਨ ਆਗੂ ਹੋਣ ਦੇ ਨਾਤੇ ਉਹਨਾਂ ਨੂੰ ਕੀ ਮੈਸੇਜ ਦੇਵੋਗੇ ਜੀ?
ਦੇਖੋ, ਸਾਡੀ ਨਾ ਸਾਰਿਆਂ ਭਰਾਵਾਂ ਨੂੰ ਅਪੀਲ ਆ ਤੁਹਾਡੇ ਮਾਧਿਅਮ ਰਾਹੀਂ, ਜਿੰਨੇ ਤੁਹਾਨੂੰ ਲੋਕ ਦੇਖਦੇ ਆ, ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜਾ ਤੁਹਾਡੇ ਮਨ 'ਚ ਭੁਲੇਖਾ ਵਾ ਵੀ ਇਹ ਲੜਾਈ ਇਕੱਲੇ ਕਿਸਾਨਾਂ ਦੀ ਆ, ਤੇ ਤੁਸੀਂ ਭੁਲੇਖੇ ਦਾ ਸ਼ਿਕਾਰ ਹੋ। ਨਾ ਤਾਂ ਸਾਡੀ ਕੋਈ ਵੀ ਰਾਜਕਰਤਾ ਪਾਰਟੀ ਤੁਹਾਡੇ ਨਾਲ ਆ, ਨਾ ਪੰਜਾਬ ਦੀ ਕੋਈ ਅਫਸਰਸ਼ਾਹੀ ਤੁਹਾਡੇ ਨਾਲ ਆ। ਜੇ ਕਿਸਾਨ ਜਿਉਂਦਾ ਰਹੂਗਾ, ਕਿਉਂਕਿ ਕਿਸਾਨ ਇੱਕ ਧੁਰਾ ਵਾ, ਜਿਹਨੂੰ ਆਪਾਂ ਦੂਜੇ ਸ਼ਬਦਾਂ 'ਚ ਕਹਿ ਦਈਏ ਜਦੋਂ ਝੋਟਾ ਮਰ ਗਿਆ ਜੂਆਂ ਮਰ ਜਾਣੀਆਂ। ਕਿਸਾਨ ਨੂੰ ਜੇ ਖਤਮ ਹੁੰਦਾ, ਤੁਸੀਂ ਘਰਾਂ 'ਚ ਬਹਿ ਕੇ, ਰਜਾਈਆਂ 'ਚ ਬਹਿ ਕੇ ਦੇਖੋਗੇ ਤੇ ਤੁਸੀਂ ਕਿਸਾਨ ਮਰਦਾ ਨਹੀਂ ਦੇਖ ਰਹੇ, ਤੁਸੀਂ ਆਪਦੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਮਰਦਾ ਦੇਖ ਰਹੇ ਹੋ। ਇਸ ਕਰਕੇ ਅਸੀਂ ਲੜਾਈ ਲੜ ਰਹੇ ਹਾਂ। ਅਸੀਂ ਕਿਸਾਨੀ ਦੀ ਲੜਾਈ ਇਕੱਲੀ ਕਿਸਾਨੀ ਦੀ ਨਹੀਂ, ਸਮੂਹ ਭਾਈਚਾਰੇ ਦੀ, ਸਮੂਹ ਧਰਮਾਂ ਦੀ, ਸਾਰਿਆਂ ਦੀ ਲੜ ਰਹੇ ਹਾਂ। ਕਿਉਂਕਿ ਸਾਡੇ ਹੱਥ ਸਾਰੇ ਹਿੰਦੂ ਭਰਾ, ਮੁਸਲਮਾਨ ਭਰਾ, ਸਿੱਖ ਸਾਰੇ ਇਕੱਠੇ ਆ, ਕਿਉਂਕਿ ਜਥੇਬੰਦੀਆਂ ਦੇਖੋ ਤਾਂ ਸਾਰੇ ਧਰਮਾਂ ਦੇ ਲੋਕ ਆ। ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇੰਨੇ ਨਿੱਜ ਪ੍ਰਸਤ ਨਾ ਹੋਈਏ ਵੀ ਤੁਸੀਂ ਸਿਰਫ ਸੋਸ਼ਲ ਮੀਡੀਆ ਟੀਵੀਆਂ ਤੇ ਬਹਿ ਕੇ ਦੇਖ ਲਓ ਜੀ ਕਿਸਾਨ ਜਾ ਰਹੇ ਆ, ਉਹ ਬੰਬ ਮਾਰ ਰਹੇ ਆ, ਉਹ ਉੱਥੋਂ ਤੱਕ ਸੀਮਤ ਰਹਿ ਜਾਓ। ਆ ਕੇ ਆਓ, ਭਰਾਵਾਂ ਦੇ ਨਾਲ ਖੜੋ ਤਾਂ ਕਿ ਪੰਜਾਬ ਨੂੰ ਬਚਾਇਆ ਜਾ ਸਕੇ, ਇਸ ਦੇਸ਼ ਨੂੰ ਬਚਾਇਆ ਜਾ ਸਕੇ। ਜਿਹੜੇ ਚੋਰ ਇਹਨਾਂ ਤੇ ਕਬਜ਼ਾ ਕਰੀ ਬੈਠੇ ਆ, ਉਹਨਾਂ ਤੋਂ ਖਹਿੜਾ ਛਡਾਇਆ ਜਾ ਸਕੇ, ਗਰੀਬ ਲੋਕਾਂ ਦੇ ਜਿਹੜੇ ਭੁੱਖਮਰੀ ਦਾ ਸ਼ਿਕਾਰ ਹੋ ਰਹੇ ਆ, ਬੇਰੁਜ਼ਗਾਰ ਆ, ਉਹਨਾਂ ਦਾ ਕੋਈ ਹੱਲ ਕਰ ਸਕੇ।
ਜੀ ਬਿਲਕੁਲ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਉਹ ਆਗੂ ਜਿਹੜੇ ਕਿਸਾਨ ਵੀਰ ਸੀਗੇ ਜਿਨ੍ਹਾਂ ਨੇ ਅੱਜ ਵਾਇਆ ਹਰਿਆਣਾ ਹੋ ਕੇ ਸ਼ੰਭੂ ਬਾਰਡਰ ਤੋਂ ਦਿੱਲੀ ਪਹੁੰਚਣਾ ਹੈ। ਤਾਂ ਖਾਸ ਤੌਰ ਤੇ ਇਹਨਾਂ ਨੇ ਇਹੀ ਕਿਹਾ ਵੀ ਭਾਈ ਮਾਣਯੋਗ ਹਾਈ ਕੋਰਟ ਵੱਲੋਂ ਵੀ ਇਹ ਕਹਿ ਦਿੱਤਾ ਗਿਆ, ਮਾਣਯੋਗ ਸੁਪਰੀਮ ਕੋਰਟ ਵੱਲੋਂ ਵੀ ਇਹ ਕਹਿ ਦਿੱਤਾ ਗਿਆ ਹੈ ਕਿ ਕਿਸਾਨ ਬਿਨਾਂ ਸਾਧਨਾਂ ਤੋਂ, ਬਿਨਾਂ ਟਰੈਕਟਰ ਟਰਾਲੀਆਂ ਤੋਂ ਵਾਇਆ ਹਰਿਆਣਾ ਹੋ ਕੇ ਪੈਦਲ ਦੇਸ਼ ਦੀ ਰਾਜਧਾਨੀ ਤੱਕ ਜਾ ਕੇ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਨੇ। ਹੁਣ ਦੇਖਣਾ ਹੋਏਗਾ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਇਹਨਾਂ ਕਿਸਾਨਾਂ ਨੂੰ, ਜਿਹੜੇ ਕਿਸਾਨ ਪੈਦਲ ਦਿੱਲੀ ਕੂਚ ਕਰਨਾ ਚਾਹੁੰਦੇ ਨੇ, ਹਰਿਆਣਾ ਸਰਕਾਰ ਵੱਲੋਂ ਇਹਨਾਂ ਨੂੰ ਵਾਇਆ ਹਰਿਆਣਾ ਹੋ ਕੇ ਜਾਣ ਦਿੱਤਾ ਜਾਂਦਾ ਹੈ ਜਾਂ ਨਹੀਂ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦਾ ਕੋਈ ਹੋਰ ਐਕਸ਼ਨ ਹੁੰਦਾ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।